ਅੱਜ ਬੜੀ ਚੰਗੀ ਖਬਰ ਹੈ। ਅੱਜ ਕੇਂਦਰ ਦੀ ਮੋਦੀ ਸਰਕਾਰ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਪਾਕਿਸਤਾਨ ਨਨਕਾਣਾ ਸਾਹਿਬ ਜਥੇ ਭੇਜਣ ਦੀ ਇਜਾਜ਼ਤ ਦੇਣੀ ਪੈ ਗਈ ਹੈ ਔਰ ਕੇਂਦਰ ਸਰਕਾਰ ਨੇ ਇਹ ਇਜਾਜ਼ਤ ਦੇ ਦਿੱਤੀ ਹੈ। ਔਰ ਬਹੁਤ ਵੱਡੀ ਗੱਲ, ਇਹ ਇਜਾਜ਼ਤ ਉਦੋਂ ਦਿੱਤੀ ਗਈ ਹੈ ਜਦੋਂ ਪਿਛਲੇ ਦਿਨੀਂ ਦਲਜੀਤ ਦੋਸਾਂਝ ਨੇ ਅੰਤਰਰਾਸ਼ਟਰੀ ਮੰਚ ਤੋਂ ਮੋਦੀ ਸਰਕਾਰ ਤੇ ਗੋਦੀ ਮੀਡੀਆ ਨੂੰ ਘੇਰਿਆ ਸੀ ਔਰ ਇਸ ਸਵਾਲ ਤੇ ਘੇਰਿਆ ਸੀ ਕਿ ਜੇ ਕ੍ਰਿਕਟ ਮੈਚ ਪਾਕਿਸਤਾਨ ਦੇ ਨਾਲ ਖਿਡਾਏ ਤੇ ਖੇਡੇ ਜਾ ਸਕਦੇ ਨੇ ਤਾਂ ਫਿਰ ਬਾਕੀ ਸਾਰਾ ਕੁਝ ਤੇ ਰੋਕ ਕਿਉਂ ਲਾਈ ਹੈ, ਫਿਰ ਬਾਕੀ ਚੀਜ਼ਾਂ ਕਿਉਂ ਨਹੀਂ ਹੋ ਸਕਦੀਆਂ? ਉਸ ਤੋਂ ਬਾਅਦ ਜਿਵੇਂ ਜਿਵੇਂ ਲੋਕ ਆਵਾਜ਼ ਦਾ ਦਬਾਅ ਬਣਿਆ ਔਰ ਜਿਵੇਂ ਜਿਵੇਂ ਅੰਤਰਰਾਸ਼ਟਰੀ ਮੰਚਾਂ ਤੋਂ ਇਹ ਮੰਗ ਵਧੀ, ਤਾਂ ਅੱਜ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਪਰ ਪਾਕਿਸਤਾਨ ਜਥੇ ਭੇਜੇ ਜਾਣਗੇ। ਇਹ ਇਜਾਜ਼ਤ ਦੇ ਦਿੱਤੀ ਗਈ ਹੈ, ਪਰ ਨਾਲ ਦੀ ਨਾਲ ਕੁਝ ਸ਼ਰਤਾਂ ਵੀ ਲਾ ਦਿੱਤੀਆਂ ਗਈਆਂ ਨੇ। ਤੁਸੀਂ ਸਭ ਤੋਂ ਪਹਿਲਾਂ ਅੱਜ ਇਹਦੇ ਬਾਰੇ ਆਪਣਾ ਕਮੈਂਟ, ਵਿਚਾਰ ਲਿਖਿਓ। ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਖੁੱਲ੍ਹੇਗਾ ਔਰ ਨਨਕਾਣਾ ਸਾਹਿਬ ਜਾਣ ਦੀ ਜਿਹੜੀ ਇਹ ਇਜਾਜ਼ਤ ਮਿਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਅੱਜ ਦੋਨਾਂ ਦੇਸ਼ਾਂ ਦੇ ਸਦਭਾਵਨਾ ਤੇ ਭਾਈਚਾਰੇ ਦੀ ਭਾਵਨਾ ਰੱਖਣ ਵਾਲੇ ਲੋਕਾਂ ਦੇ ਅੰਦਰ ਇੱਕ ਖੁਸ਼ੀ ਦੀ ਲਹਿਰ ਦੌੜੀ ਹੈ, ਕਿਉਂਕਿ ਉਧਰ ਵੀ ਤੇ ਇੱਧਰ ਵੀ ਦੋਨਾਂ ਦੇਸ਼ਾਂ ਦੇ ਵਿੱਚ ਹੀ ਕਾਫੀ ਸਾਰੇ ਲੋਕ ਇਦਾਂ ਦੇ ਆ ਜਿਹੜੇ ਲੜਾਈ ਝਗੜਾ, ਵੈਰ ਵਿਰੋਧ ਨਹੀਂ ਚਾਹੁੰਦੇ। ਉਹ ਸ਼ਾਂਤੀ ਚਾਹੁੰਦੇ ਨੇ, ਸਦਭਾਵਨਾ ਚਾਹੁੰਦੇ ਨੇ, ਭਾਈਚਾਰਾ ਚਾਹੁੰਦੇ ਨੇ। ਦੋਨਾਂ ਦੇਸ਼ਾਂ ਦੇ ਵਿੱਚ ਐਦਾਂ ਦੇ ਲੋਕ ਹੈਗੇ ਨੇ। ਸੋ ਉਹਨਾਂ ਸਾਰਿਆਂ ਨੂੰ ਅੱਜ ਦਾ ਜਿਹੜਾ ਇਹ ਫੈਸਲਾ ਆਇਆ ਕਿ ਨਨਕਾਣਾ ਸਾਹਿਬ ਜਥੇ ਜਾਣ ਦੀ ਮਨਜ਼ੂਰੀ ਦਿੱਤੀ ਗਈ ਹੈ, ਇਹ ਬਹੁਤ ਚੰਗਾ ਲੱਗ ਰਿਹਾ ਹੋਵੇਗਾ। ਹੁਣ ਮੈਂ ਇਹ ਦੱਸ ਦਿਆਂ ਕਿ ਸ਼ਰਤਾਂ ਕਿਹੜੀਆਂ-ਕਿਹੜੀਆਂ ਲਾਈਆਂ ਗਈਆਂ ਨੇ। ਪਹਿਲੀ ਸ਼ਰਤ ਮੋਦੀ ਸਰਕਾਰ, ਕੇਂਦਰ ਸਰਕਾਰ ਨੇ ਇਹ ਲਾਈ ਹੈ ਕਿ ਜਿਹੜੇ ਵੀ ਵਿਅਕਤੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਨਨਕਾਣਾ ਸਾਹਿਬ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਧਾਰਮਿਕ ਸੰਸਥਾਵਾਂ ਰਿਕਮੈਂਡ ਕਰਨਗੀਆਂ, ਪ੍ਰਵਾਨਗੀ ਦੇਣਗੀਆਂ, ਉਹਨਾਂ ਦੇ ਨਾਮ ਭੇਜਣਗੀਆਂ। ਉਸ ਤੋਂ ਬਾਅਦ ਫਿਰ ਜਿਹੜੀਆਂ ਏਜੰਸੀਆਂ ਨੇ, ਸੀਆਈਡੀ ਹੈ, ਵੈਰੀਫਿਕੇਸ਼ਨ ਏਜੰਸੀਆਂ ਨੇ, ਉਹ ਉਹਨਾਂ ਬੰਦਿਆਂ ਦੀ ਪੂਰੀ ਪੜਤਾਲ ਕਰਨਗੀਆਂ, ਰਿਕਾਰਡ ਵੇਖਿਆ ਜਾਏਗਾ ਤੇ ਉਸ ਤੋਂ ਬਾਅਦ ਜਿਹੜੀ ਵੀ ਸੰਗਤ ਜਾਣਾ ਚਾਹੁੰਦੀ ਹੈ, ਉਹਨਾਂ ਨੂੰ ਇਹ ਵੀ ਸ਼ਰਤ ਲਾਈ ਗਈ ਹੈ ਕਿ ਉਹ ਜਥੇ 'ਚ ਹੀ ਜਾਣਗੇ ਤੇ ਜਥੇ ਦੇ ਵਿੱਚ ਵਿੱਚ ਹੀ ਵਾਪਸ ਆਉਣਗੇ। ਕਿਸੇ ਵੀ ਵਿਅਕਤੀ ਨੂੰ, ਚਾਹੇ ਉਹਦੇ ਕੋਲ ਵੈਧ ਵੀਜ਼ਾ ਹੋਵੇ ਵੀ, ਉਸ ਨੂੰ ਇਕੱਲੇ ਤੌਰ ਤੇ ਪਾਕਿਸਤਾਨ 'ਚ ਪਾਸੇ ਆਸੇ ਘੁੰਮਣ ਜਾਣ ਜਾਂ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਸ਼ਰਤਾਂ ਲਾ ਕੇ ਤੇ ਇਹ ਇਜਾਜ਼ਤ ਦੇ ਦਿੱਤੀ ਗਈ ਹੈ। ਤੁਹਾਨੂੰ ਪਤਾ ਕਿ ਜਦੋਂ ਦਾ ਪਾਕਿਸਤਾਨ ਦੇ ਨਾਲ ਟਕਰਾਅ ਵਧਿਆ ਸੀ, ਤਣਾ ਤਣੀ ਆਈ ਸੀ, ਉਸ ਤੋਂ ਬਾਅਦ ਪੰਜਾਬ ਦੇ ਰਾਹੀਂ ਸਭ ਕੁਝ ਪਾਕਿਸਤਾਨ ਦੇ ਨਾਲ ਬੰਦ ਕਰ ਦਿੱਤਾ ਗਿਆ। ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਉਠਾਏ। ਲੋਕ ਪਿਛਲੇ ਟਾਈਮ ਤੋਂ ਇਹ ਕਹਿੰਦੇ ਰਹੇ ਕਿ ਗੁਜਰਾਤ ਦੀਆਂ ਬੰਦਰਗਾਹਾਂ ਤੇ ਬੰਬੇ ਦੀਆਂ ਬੰਦਰਗਾਹਾਂ ਦੇ ਰਾਹੀਂ ਪਾਕਿਸਤਾਨ ਦੇ ਨਾਲ ਜਿਹੜਾ ਮਾਲ ਉਹ ਆਇਆ ਜਾਇਆ ਕੀਤਾ ਜਾ ਰਿਹਾ, ਤਾਂ ਪੰਜਾਬ ਰਾਹੀਂ ਫਿਰ ਕਿਉਂ ਬੰਦ ਹੈ? ਇਹ ਵੀ ਸਵਾਲ ਬਹੁਤ ਸਾਰੇ ਲੋਕਾਂ ਨੇ ਉਠਾਇਆ ਕਿ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਹੀ ਬੰਦ ਕਿਉਂ ਕੀਤਾ ਜਾਂਦਾ ਹੈ? ਤਾਂ ਕੇਂਦਰ ਸਰਕਾਰ ਲਗਾਤਾਰ ਕਹਿੰਦੀ ਰਹੀ ਕਿ ਅਸੀਂ ਇਜਾਜ਼ਤ ਨਹੀਂ ਦੇਵਾਂਗੇ, ਪਰ ਅੱਜ ਇਹ ਵੱਡੀ ਖਬਰ ਆਈ ਹੈ ਕਿ ਕੇਂਦਰ ਸਰਕਾਰ ਨੇ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਬਹੁਤ ਸਾਰੇ ਲੋਕਾਂ ਦੇ ਅੰਦਰ ਖੁਸ਼ੀ ਦੀ ਲਹਿਰ ਦੌੜੀ ਹੈ, ਇੱਧਰ ਵੀ ਤੇ ਉੱਧਰ ਵੀ, ਦੋਵਾਂ ਪਾਸੇ ਬਹੁਤ ਸਾਰੇ ਲੋਕਾਂ ਨੇ ਅੱਜ ਖੁਸ਼ੀ ਮਨਾਈ ਹੈ। ਤਾਂ ਇੱਥੇ ਇੱਕ ਬਹੁਤ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਪਾਕਿਸਤਾਨ ਤੇ ਭਾਰਤ ਦਾ ਟਕਰਾਅ ਬਣਿਆ ਤਾਂ ਉਸ ਤੋਂ ਬਾਅਦ ਦਲਜੀਤ ਦੋਸਾਂਝ ਦੀ ਇੱਕ ਫਿਲਮ ਆਈ ਸਰਦਾਰ ਜੀ, ਉਹਦੇ ਉੱਪਰ ਰੋਕ ਲਗਾ ਦਿੱਤੀ ਗਈ, ਬੈਨ ਕਰ ਦਿੱਤਾ ਗਿਆ। ਕਾਰਨ ਇਹ ਕਿਹਾ ਗਿਆ ਕਿ ਪਾਕਿਸਤਾਨ ਦੀ ਇੱਕ ਕਲਾਕਾਰ ਕੁੜੀ ਹਾਨੀਆ ਆਮਿਰ, ਉਹਨੇ ਇਸ ਫਿਲਮ 'ਚ ਕੰਮ ਕੀਤਾ ਹੈ, ਇਸ ਕਰਕੇ ਅਸੀਂ ਇਹ ਫਿਲਮ ਭਾਰਤ 'ਚ ਨਹੀਂ ਚੱਲਣ ਦੇਣੀ। ਤੇ ਕੁਝ ਜਿਹੜੇ ਅੰਨ੍ਹੇ ਭਗਤ ਨੇ, ਜਿਹੜੇ ਆਰਐਸਐਸ ਬੀਜੇਪੀ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੇ ਇਹਦੇ ਉੱਪਰ ਬਹੁਤ ਹੋ ਹੱਲਾ ਕੀਤਾ। ਪਰ ਉਸ ਤੋਂ ਬਾਅਦ ਹੁਣ ਜਦੋਂ ਕ੍ਰਿਕਟ ਦੇ ਮੈਚ ਪਾਕਿਸਤਾਨ ਨਾਲ ਕਰਾਏ ਗਏ ਤਾਂ ਫਿਰ ਦਲਜੀਤ ਦੋਸਾਂਝ, ਜਿਹੜਾ ਆਪਣੇ ਆਪ ਨੂੰ ਬੜਾ ਰੋਕ ਕੇ ਬੈਠਾ ਸੀ ਬੜੇ ਟਾਈਮ ਤੋਂ, ਉਹ ਬੋਲ ਉੱਠਿਆ। ਦਲਜੀਤ ਦੋਸਾਂਝ ਨੇ ਕਿਹਾ ਕਿ ਦੇਖੋ, ਜਿਹੜੀ ਮੇਰੀ ਫਿਲਮ ਸੀ ਉਹ ਤਾਂ ਟਕਰਾਅ ਤੋਂ ਪਹਿਲਾਂ ਬਣੀ ਸੀ, ਫਿਰ ਵੀ ਨਹੀਂ ਚੱਲਣ ਦਿੱਤੀ, ਤੇ ਹੁਣ ਆ ਜਿਹੜੇ ਮੈਚ ਹੋ ਰਹੇ ਨੇ ਇਹ ਫਿਰ ਕਿਉਂ ਹੋ ਰਹੇ ਨੇ? ਦਲਜੀਤ ਕਹਿੰਦਾ ਜੇ ਖੇਡ ਸਕਦੇ ਆ ਤੇ ਫਿਰ ਫਿਲਮ ਉਹਨਾਂ ਦੇ ਕਲਾਕਾਰ ਨਾਲ ਬਣੀ ਫਿਲਮ ਕਿਉਂ ਨਹੀਂ ਚਲਾਈ ਜਾ ਸਕਦੀ ਜਿਹੜੀ ਕਿ ਉਦੋਂ ਪਹਿਲਾਂ ਬਣੀ ਸੀ? ਦਲਜੀਤ ਨੇ ਵੱਡੇ ਸਵਾਲ ਚੁੱਕੇ ਔਰ ਨਾਲ ਹੀ ਠੋਕਵਾਂ ਬਿਆਨ ਦਿੱਤਾ ਕਿ ਪੰਜਾਬੀ ਜਿਹੜੇ ਨੇ ਉਹ ਹਮੇਸ਼ਾ ਲੋਕਾਂ ਨਾਲ, ਦੇਸ਼ ਨਾਲ ਡਟ ਕੇ ਖੜੇ ਨੇ, ਅੱਜ ਵੀ ਖੜੇ ਨੇ, ਪਹਿਲਾਂ ਵੀ ਖੜੇ ਸੀ, ਤੇ ਪੰਜਾਬੀਆਂ ਦੀ ਦੇਸ਼ ਭਗਤੀ ਦੇ ਉੱਪਰ ਸ਼ੱਕ ਇਹ ਬਹੁਤ ਵੱਡੀ ਗਲਤੀ ਹੋਏਗੀ। ਤੇ ਦਲਜੀਤ ਨੇ ਜਦੋਂ ਇਹ ਗੱਲਾਂ ਕੀਤੀਆਂ ਤਾਂ ਨਾਲ ਉਹਨੇ ਗੋਦੀ ਮੀਡੀਆ ਨੂੰ ਸਪੈਸ਼ਲੀ ਘੇਰਿਆ। ਉਸਨੇ ਕਿਹਾ ਕਿ ਜਦੋਂ ਮੇਰੀ ਫਿਲਮ ਦੀ ਗੱਲ ਸੀ ਤਾਂ ਗੋਦੀ ਮੀਡੀਆ ਦੇ ਬਹੁਤ ਸਾਰੇ ਚੈਨਲਾਂ ਨੇ ਮੈਨੂੰ ਟਰੋਲ ਕੀਤਾ, ਮੇਰੇ ਖਿਲਾਫ ਪ੍ਰਚਾਰ ਕੀਤਾ, ਤੇ ਅੱਜ ਜਦੋਂ ਮੈਚ ਹੋ ਰਹੇ ਨੇ ਤਾਂ ਉਹ ਗੋਦੀ ਮੀਡੀਆ ਦੀਆਂ ਜ਼ੁਬਾਨਾਂ ਨਹੀਂ ਖੁੱਲ ਰਹੀਆਂ, ਉਹ ਚੁੱਪ ਹੈ। ਉਸ ਤੋਂ ਬਾਅਦ ਦਲਜੀਤ ਨੇ ਜਦੋਂ ਇਹ ਬੋਲਿਆ ਤਾਂ ਪੂਰੀ ਦੁਨੀਆ ਨੇ ਸੁਣਿਆ, ਪੂਰੀ ਦੁਨੀਆ 'ਚ ਇਸ ਮੁੱਦੇ ਤੇ ਚਰਚਾ ਵੀ ਚੱਲੀ। ਗੋਦੀ ਮੀਡੀਆ ਨੂੰ ਕੋਈ ਗੱਲ ਨਹੀਂ ਆਈ। ਫਿਰ ਹੁਣ ਇਜਾਜ਼ਤ ਦੇ ਦਿੱਤੀ ਗਈ ਹੈ। ਇੱਥੇ ਇੱਕ ਗੱਲ ਮੈਂ ਇਹ ਕਰਨੀ ਚਾਹਣਾ ਕਿ ਜਿਹੜੇ ਵੀ ਵਿਅਕਤੀਆਂ ਨੇ ਪਹਿਲਗਾਮ ਦੇ ਵਿੱਚ ਸਾਡੇ ਲੋਕਾਂ ਦੇ ਨਾਲ ਉਹ ਦਰਦਨਾਕ ਕਾਂਡ ਕੀਤਾ ਸੀ, ਉਹਨਾਂ ਨੂੰ ਵੱਡੀ ਤੋਂ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਇਨਸਾਨ ਨਹੀਂ, ਉਹ ਦਰਿੰਦੇ ਸੀ। ਪਰ ਉਸ ਤੋਂ ਬਾਅਦ ਜਿਵੇਂ ਦੋਨਾਂ ਦੇਸ਼ਾਂ 'ਚ ਮਾਹੌਲ ਬਣਿਆ, ਦੋਨਾਂ ਦੇਸ਼ਾਂ ਵਾਲੇ ਜਿਹੜੇ ਪੰਜਾਬ ਸੀ, ਇੱਧਰਲਾ ਪੰਜਾਬ ਤੇ ਉੱਧਰਲਾ ਪੰਜਾਬ, ਉਹ ਸਦਭਾਵਨਾ ਦੀ ਕਾਮਨਾ ਕਰਦੇ ਰਹੇ, ਉਹ ਪਾਣੀ ਛਿੜਕਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਰਹੇ, ਟਕਰਾਅ ਟਾਲਣ ਦੀ ਕੋਸ਼ਿਸ਼ ਕਰਦੇ ਰਹੇ, ਕਿਉਂਕਿ ਦੋਨਾਂ ਪੰਜਾਬਾਂ ਨੇ ਅੱਜ ਤੱਕ ਬਹੁਤ ਕੁਝ ਭੁਗਤਿਆ। ਉੱਨੀ ਸੌ ਸੰਤਾਲੀ ਵੇਲੇ ਵੀ ਜਿਹੜੀ ਵੰਡ ਹੋਈ, ਸਭ ਤੋਂ ਵੱਧ ਵੰਡ ਵੀ ਪੰਜਾਬ ਦੀ ਹੋਈ ਤੇ ਉਜਾੜਾ ਵੀ ਪੰਜਾਬ ਦਾ ਹੋਇਆ, ਕਤਲੋਗਾਰਤ ਸਭ ਕੁਝ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਹੋਇਆ ਸੀ। ਤਾਂ ਜਿਹੜੇ ਉਧਰਲੇ ਪੰਜਾਬੀ ਤੇ ਜਿਹੜੇ ਇੱਧਰਲੇ ਪੰਜਾਬੀ, ਦੋਨਾਂ ਨੂੰ ਇਸ ਗੱਲ ਦਾ ਬਹੁਤ ਫਿਕਰ ਸੀ ਕਿ ਦੁਬਾਰਾ ਫੇਰ ਇਹ ਗਲਤ ਮਾਹੌਲ ਨਾ ਬਣੇ ਤੇ ਇੱਥੇ ਇਨਸਾਨਾਂ ਦੀ ਜਾਨੀ ਕੀਮਤ ਜਿਹੜੀ ਉਹ ਨਾ ਤਾਰਨੀ ਪਵੇ, ਕਿਉਂਕਿ ਜਿਹੜੇ ਪਿੱਛੇ ਬੈਠੇ ਨੇ ਹਜ਼ਾਰ ਹਜ਼ਾਰ ਕਿਲੋਮੀਟਰ ਬਾਰਡਰ ਤੋਂ, ਉਹ ਉਹਨਾਂ ਨੂੰ ਜੰਗ ਸ਼ੁਗਲ ਲੱਗ ਸਕਦੀ ਹੈ, ਪਰ ਜਿਹੜੇ ਬਾਰਡਰ ਤੇ ਬੈਠੇ ਨੇ, ਪੰਜਾਬ ਸਾਰਾ ਬਾਰਡਰ ਤੇ ਆ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਸਾਰਾ ਬਾਰਡਰ ਹੈ, ਤਾਂ ਉਹਨਾਂ ਦੇ ਵਾਸਤੇ ਜੰਗ ਕੋਈ ਸ਼ੁਗਲ ਦਾ ਨਾਂ ਨਹੀਂ। ਜਦੋਂ ਉਦੋਂ ਇਹ ਮਾਹੌਲ ਬਣਿਆ ਨਾ, ਉਦੋਂ ਵੀ ਬਹੁਤ ਸਾਰੇ ਕਈ ਲੋਕ ਜਿਹੜੇ ਦੂਰ ਬੈਠੇ ਨੇ, ਉਹ ਕਹਿੰਦੇ ਸੀ ਪਿੱਛੇ ਨਹੀਂ ਹਟਣਾ, ਹੁਣ ਆਹ ਕਰ ਦਿਓ, ਹੁਣ ਉਹ ਕਰ ਦਿਓ, ਚੱਕ ਦਿਆਂਗੇ, ਐਂ ਕਰ ਦੇਣਾ। ਪਰ ਜਿਹੜੇ ਪੰਜਾਬ ਵਾਲੇ ਲੋਕ ਸੀ, ਉਹ ਕਹਿੰਦੇ ਸੀ ਨਾ, ਹੱਥ ਜੁੜੇ ਨੇ, ਨਾ ਕਰੋ। ਅਸਲ ਦੇ ਵਿੱਚ ਪੰਜਾਬ ਨੇ ਬਹੁਤ ਦਰਦ ਭੋਗਿਆ ਲੜਾਈਆਂ ਜੰਗਾਂ ਦੇ ਵਿੱਚ ਹਮੇਸ਼ਾ, ਬਾਰਡਰ ਸੂਬਾ ਹੈ। ਹੁਣ ਪਾਣੀ ਆਇਆ, ਦਰਿਆਵਾਂ ਦੀ ਭੂਮੀ ਹੈ ਪੰਜਾਬ, ਪੂਰੇ ਦੇਸ਼ ਨੂੰ ਅੰਨ ਪੰਜਾਬ ਦਿੰਦਾ, ਤਾਂ ਜਿਹੜਾ ਉਹ ਦਰਿਆਵਾਂ ਦਾ ਫਸਲਾਂ ਨੇ, ਉਹ ਤਾਂ ਦਰਿਆਵਾਂ ਦੇ ਪਾਣੀ ਨਾਲ ਤਿਆਰ ਹੋਈਆਂ ਫਸਲਾਂ ਸਾਰਾ ਦੇਸ਼ ਖਾਂਦਾ, ਪਰ ਜਦੋਂ ਹੜ੍ਹ ਉਹਨਾਂ ਦਰਿਆਵਾਂ 'ਚ ਆਉਂਦੇ ਨੇ ਤਾਂ ਭੁਗਤਦਾ ਇਕੱਲਾ ਪੰਜਾਬ। ਤਾਂ ਪੰਜਾਬ ਅੱਜ ਦੋਵੇਂ ਹਿੱਸਿਆਂ ਦਾ ਖੁਸ਼ ਹੋਇਆ, ਦੋਵੇਂ ਪਾਸੇ ਬੈਠੇ ਪੰਜਾਬੀਆਂ ਨੂੰ ਇਹ ਗੱਲ ਚੰਗੀ ਲੱਗੀ ਹੈ, ਇੱਕ ਉਮੀਦ ਬਣੀ ਹੈ ਕਿ ਦੁਬਾਰਾ ਫੇਰ ਦੋਨਾਂ ਦੇਸ਼ਾਂ ਦੀ ਜਿਹੜੀ ਆਮ ਜਨਤਾ ਹੈ, ਲੋਕ ਨੇ, ਉਹਨਾਂ ਦੇ ਵਿੱਚ ਵੈਰ ਵਿਰੋਧ ਤੇ ਕੁੜੱਤਣ ਘਟੇਗੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਦੂਰੀਆਂ ਨੇ ਉਹ ਘਟਣਗੀਆਂ, ਜਿਹੜੀਆਂ ਸਮੱਸਿਆਵਾਂ ਨੇ ਉਹ ਘਟਣਗੀਆਂ। ਤੇ ਪੰਜਾਬ ਦੇ ਲੋਕਾਂ ਦੀ ਇੱਕ ਮੰਗ ਵੱਡੇ ਪੱਧਰ ਤੇ ਰਹੀ ਹੈ ਕਿ ਪਾਕਿਸਤਾਨ ਦੇ ਨਾਲ ਕਰਤਾਰਪੁਰ ਦੇ ਲਾਂਘੇ ਰਾਹੀਂ ਵਪਾਰ ਕੀਤਾ ਜਾਵੇ ਖੇਤੀ ਵਸਤਾਂ ਦਾ। ਪੰਜਾਬ ਦੀਆਂ ਕਈ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦੇ ਲਈ ਆਵਾਜ਼ ਉਠਾਉਂਦੀ ਹੈ ਲਗਾਤਾਰ। ਪਿਛਲੇ ਟਾਈਮ 'ਚ ਕਿਰਤੀ ਕਿਸਾਨ ਯੂਨੀਅਨ ਨੇ ਤਾਂ ਵੱਡੇ ਪ੍ਰਦਰਸ਼ਨ ਵੀ ਕੀਤੇ ਸੀ।
ਜਿਸ 'ਚ ਉਹਨਾਂ ਨੇ ਮੰਗ ਕੀਤੀ ਸੀ ਕਿ ਪਾਕਿਸਤਾਨ ਦੇ ਨਾਲ ਫਲ ਤੇ ਸਬਜ਼ੀਆਂ ਦਾ ਜਿਹੜਾ ਲੈਣ ਦੇਣ ਆ, ਵਪਾਰ ਆ, ਉਹ ਕੀਤਾ ਜਾਵੇ। ਦਲੀਲ ਇਹ ਸੀ ਕਿ ਇੱਕ ਪਾਸੇ ਭਾਰਤ ਦੇ ਵਿੱਚ ਕੀਮਤ ਨਾ ਮਿਲਣ ਕਰਕੇ ਲੋਕ ਸਬਜ਼ੀਆਂ ਨੂੰ ਵਾਹੁੰਦੇ ਨੇ ਜਾਂ ਸੁੱਟਦੇ ਫਿਰਦੇ ਨੇ, ਤੇ ਦੂਜੇ ਪਾਸੇ ਜਦੋਂ ਲੋਕ ਪੰਜਾਬ ਦੇ ਵਿੱਚ ਸ਼ਿਮਲਾ ਮਿਰਚ ਦੇ ਖੇਤਾਂ ਦੇ ਖੇਤ ਵਾਹ ਰਹੇ ਸੀ, ਤਾਂ ਉਸ ਟਾਈਮ ਪਾਕਿਸਤਾਨ ਦੇ ਵਿੱਚੋਂ ਢਾਈ ਸੌ ਰੁਪਏ ਕਿਲੋ ਤੱਕ ਉਹਨਾਂ ਦੀ ਕੀਮਤ ਸੀ। ਤਾਂ ਇੱਕ ਪਾਸੇ ਥੁੜ ਤੇ ਦੂਜੇ ਪਾਸੇ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਪਿਆ। ਤਾਂ ਲੋਕਾਂ ਦੀ ਇਹ ਮੰਗ ਸੀ ਕਿ ਇਹ ਪਾਕਿਸਤਾਨ ਦੇ ਨਾਲ ਇਹ ਸਬਜ਼ੀਆਂ ਤੇ ਫਲਾਂ ਦਾ ਜਿਹੜਾ ਪੰਜਾਬ ਦੇ ਵਿੱਚੋਂ ਵਪਾਰ ਕੀਤਾ ਜਾਣਾ ਚਾਹੀਦਾ। ਤੇ ਦਲੀਲ ਸੀ ਲੋਕਾਂ ਦੀ ਕਿ ਜੇਕਰ ਅਡਾਨੀ ਅੰਬਾਨੀ ਹੋਰਾਂ ਦੀਆਂ ਬੰਦਰਗਾਹਾਂ ਦੇ ਰਾਹੀਂ ਉਧਰ ਦੀ ਵਪਾਰ ਹੋ ਸਕਦਾ ਹੈ ਗੁਜਰਾਤ ਰਾਹੀਂ, ਤਾਂ ਫਿਰ ਪੰਜਾਬ ਰਾਹੀਂ ਵਪਾਰ ਕਿਉਂ ਨਹੀਂ ਹੋ ਸਕਦਾ? ਸੋ ਹੁਣ ਇਹ ਜਿਹੜੀ ਖਬਰ ਆਈ ਹੈ, ਇਸ ਨੇ ਲੋਕਾਂ ਦੇ ਅੰਦਰ ਇੱਕ ਉਮੀਦ ਭਰੀ ਹੈ ਕਿ ਦੁਬਾਰਾ ਫੇਰ ਸ਼ਾਂਤੀ ਤੇ ਸਦਭਾਵਨਾ ਸਥਾਪਿਤ ਹੋਵੇਗੀ। ਪਰ ਇੱਥੇ ਇੱਕ ਗੱਲ ਮੈਂ ਕਰਨੀ ਚਾਹਾਂਗਾ, ਜਦੋਂ ਪਾਕਿਸਤਾਨ ਦੇ ਨਾਲ ਕ੍ਰਿਕਟ ਮੈਚ ਕੀਤਾ ਗਿਆ ਤਾਂ ਉਸ ਮੈਚ ਦੇ ਵਿੱਚ ਕੀ ਹੋਇਆ? ਖੇਡੇ ਵੀ ਨੇ ਤੇ ਆਹ ਕੀ ਗੱਲ ਹੋਈ ਵੀ ਅਸੀਂ ਹੱਥ ਨਹੀਂ ਮਿਲਾਇਆ। ਅੱਜ ਹੁਣ ਦੋਵਾਂ ਦੇਸ਼ਾਂ ਦੀਆਂ ਮਹਿਲਾਵਾਂ ਦਾ ਮੈਚ ਬਾਰੇ ਗੱਲ ਮੈਂ ਸੁਣ ਰਿਹਾ ਸੀ, ਆਖੇ ਜਿਹੜੀਆਂ ਸਾਡੀਆਂ ਖਿਡਾਰਨਾਂ ਨੇ ਉਹਨਾਂ ਉਧਰ ਵਾਲੀਆਂ ਖਿਡਾਰਨਾਂ ਨਾਲ ਹੱਥ ਨਹੀਂ ਮਿਲਾਏ। ਕਮਾਲ ਹੋ ਗਈ। ਜੇ ਕੋਈ ਐਂ ਕਹੇ ਵੀ ਮੈਂ ਫਲਾਣਿਆਂ ਨਾਲ ਨੱਚਣਾ ਤਾਂ ਹੈ ਤੇ ਪਰ ਉਹ ਯਾਰ ਮੇਰੇ ਨਾਲ ਉਹਨਾਂ ਦਾ ਵਰਤਾਅ ਠੀਕ ਨਹੀਂ, ਨੱਚ ਤਾਂ ਮੈਂ ਲਊਂਗਾ ਉਹਨਾਂ ਨਾਲ ਪਰ ਮੈਂ ਨੱਚਦਿਆਂ ਹੋਇਆਂ ਉਹਨਾਂ ਵੱਲ ਵੇਖਣਾ ਨਹੀਂ, ਹੱਥ ਨਹੀਂ ਮਿਲਾਉਣਾ, ਤਾਂ ਕੀ ਇਹ ਠੀਕ ਹੈ? ਦੇਖੋ, ਖੇਡ ਦੀ ਭਾਵਨਾ ਹੀ ਸਦਭਾਵਨਾ ਹੈ। ਖੇਡਾਂ ਜਿਹੜੀਆਂ ਨੇ, ਅਸੀਂ ਪੜ੍ਹਦੇ ਰਹੇ ਹਾਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਸਕੂਲਾਂ 'ਚ, ਖੇਡਾਂ ਸਦਭਾਵਨਾ, ਮੇਲ ਜੋਲ, ਮਿਲਵਰਤਨ ਸਿਖਾਉਂਦੀਆਂ ਨੇ, ਵੈਰ ਵਿਰੋਧ ਨਫ਼ਰਤ ਖੇਡਾਂ ਘਟਾਉਂਦੀਆਂ ਨੇ। ਤੇ ਜਦੋਂ ਮੈਂ ਹੁਣ ਦੋਵਾਂ ਦੇਸ਼ਾਂ ਦੇ ਮੈਚ ਦੇ ਵਿੱਚ ਇਹ ਚੀਜ਼ਾਂ ਵੇਖੀਆਂ ਕਿ ਆਖੇ ਜੀ ਸਾਡੇ ਖਿਡਾਰੀਆਂ ਨੇ ਉਹਨਾਂ ਨਾਲ ਹੱਥ ਨਹੀਂ ਮਿਲਾਏ, ਉਧਰਲੇ ਉਧਰ ਇਹ ਕਹਿੰਦੇ ਰਹੇ ਵੀ ਅਸੀਂ ਉਹਨਾਂ ਨਾਲ ਹੱਥ ਨਹੀਂ ਮਿਲਾਏ, ਫਿਰ ਸਾਡੇ ਖਿਡਾਰੀ ਟਰੋਫੀ ਲੈ ਕੇ ਨਹੀਂ ਆਏ। ਤਾਂ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਹਨ, ਕੀ ਇਹ ਠੀਕ ਹੈ? ਕੀ ਇੰਜ ਹੋਣਾ ਚਾਹੀਦਾ ਹੈ? ਖੇਡਣ ਤੋਂ ਬਾਅਦ ਵੀ ਕੀ ਇਸ ਤਰ੍ਹਾਂ ਦਾ ਰਵੱਈਆ ਦੋਨਾਂ ਪੱਖਾਂ ਤੋਂ ਠੀਕ ਹੈ? ਇਹ ਸਵਾਲ ਨੇ। ਦੇਖੋ, ਸਿਆਸਤਾਂ ਨੇ ਅੱਜ ਤੱਕ ਬਹੁਤ ਕੁਝ ਗਲਤ ਕੀਤਾ, ਉਧਰ ਵੀ ਤੇ ਇੱਧਰ ਵੀ। ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਟੋਟੇ ਹੋਏ ਨਾ ਦੇਸ਼ ਦੇ, ਇਹ ਵੀ ਫੁੱਟ ਪਾਓ ਤੇ ਰਾਜ ਕਰੋ ਦੀਆਂ ਸਿਆਸਤਾਂ ਦੀ ਦੇਣ ਸੀਗੀ। ਸਿਆਸਤਾਂ ਨੇ ਕਦੇ ਵੀ ਸ਼ਾਂਤੀ ਨਹੀਂ ਛਿੜਕੀ। ਸਿਆਸਤਾਂ ਤਾਂ ਚਾਹੁੰਦੀਆਂ ਨੇ ਲੋਕ ਵੰਡੀਆਂ 'ਚ ਰਹਿਣ, ਵੰਡੇ ਰਹਿਣ ਤੇ ਇਕੱਠੇ ਨਾ ਹੋਣ। ਭਾਰਤ ਇੱਕ ਬਹੁਤ ਤਾਕਤਵਰ ਤੇ ਵਿਸ਼ਾਲ ਦੇਸ਼ ਸੀ ਔਰ ਅੰਗਰੇਜ਼ਾਂ ਨੇ ਜਦੋਂ ਇੱਥੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਇਹਦੀ ਤਾਕਤ ਦਾ ਅੰਦਾਜ਼ਾ ਲਾ ਲਿਆ ਹੋਇਆ ਸੀ। ਇਸੇ ਕਰਕੇ ਜਾਣ ਤੋਂ ਪਹਿਲਾਂ ਉਹਨਾਂ ਨੇ ਫਿਰਕੂ ਤੇ ਵੰਡਵਾਦੀ ਤਾਕਤਾਂ ਨੂੰ ਹਵਾ ਦਿੱਤੀ ਤੇ ਹਵਾ ਦੇ ਕੇ ਫਿਰ ਉਹ ਜਾਣ ਤੋਂ ਪਹਿਲਾਂ ਇੱਥੇ ਦੋ ਦੇਸ਼ ਬਣਾ ਗਏ।
ਇੱਕ ਭਾਰਤ, ਦੂਜਾ ਪਾਕਿਸਤਾਨ, ਤੇ ਫਿਰ ਇੱਕ ਇਸੇ ਦੇ ਵਿੱਚੋਂ ਹੀ ਇੱਕ ਤੀਜਾ ਦੇਸ਼ ਬਣਿਆ ਬੰਗਲਾਦੇਸ਼। ਇੱਕੋ ਦੇਸ਼ ਦੇ ਤਿੰਨ ਦੇਸ਼ ਬਣਾ ਦਿੱਤੇ ਗਏ। ਦੁਨੀਆ ਦੇ, ਏਸ਼ੀਆ ਦੇ ਵਿੱਚ ਵੀ ਔਰ ਵਰਲਡ ਦੇ ਵਿੱਚ ਵੀ ਜਿਹੜਾ ਭਾਰਤ ਮਹਾਨ ਸੀ, ਭਾਰਤ ਇੱਕ ਵੱਡੀ ਤਾਕਤ ਸੀ, ਉਹ ਬਹੁਤ ਛੋਟੀ ਰਹਿ ਗਿਆ। ਤੇ ਪੰਜਾਬ ਨਾਲ ਵੀ ਇਹੀ ਕੁਛ ਹੋਇਆ। ਜ਼ਿਆਦਾ ਪੰਜਾਬ ਉਧਰ ਪਾਕਿਸਤਾਨ 'ਚ ਰਹਿ ਗਿਆ ਤੇ ਥੋੜਾ ਪੰਜਾਬ ਇੱਧਰ ਭਾਰਤ 'ਚ ਰਿਹਾ, ਤੇ ਜਿਹੜਾ ਥੋੜਾ ਪੰਜਾਬ ਭਾਰਤ 'ਚ ਰਿਹਾ ਉਹਦੇ ਫਿਰ ਟੋਟੇ ਹੋਏ। ਉਹ 'ਚੋਂ ਹਿਮਾਚਲ ਅਲੱਗ ਕੀਤਾ ਗਿਆ, ਹਰਿਆਣਾ ਅਲੱਗ ਕੀਤਾ ਗਿਆ, ਤੇ ਲਗਾਤਾਰ ਪੰਜਾਬ ਇੱਕ ਵੱਡਾ ਦੇਸ਼ ਜਿੱਡਾ ਸੂਬਾ ਸੀ, ਦੇਸ਼ ਪੰਜਾਬ ਕਹਿੰਦੇ ਸੀ ਇਹਨੂੰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਪਰ, ਦੇਸ਼ ਪੰਜਾਬ। ਤਾਂ ਇਸ ਦੇਸ਼ ਪੰਜਾਬ ਨੂੰ ਪਹਿਲਾਂ ਇੱਕ ਸੂਬਾ ਤੇ ਫਿਰ ਉਹਦੇ ਟੋਟੇ ਕੱਟ-ਕੱਟ ਕੇ ਇੱਕ ਸੂਬੀ ਬਣਾ ਦਿੱਤਾ ਗਿਆ। ਕੀ ਇਹ ਸਹੀ ਹੋਇਆ? ਮੈਨੂੰ ਲੱਗਦਾ ਪੰਜਾਬੀਆਂ ਨੂੰ ਤਾਂ ਇਹ ਸਹੀ ਨਹੀਂ ਲੱਗਦਾ, ਕਿਸੇ ਹੋਰ ਨੂੰ ਲੱਗਦਾ ਹੈ ਤਾਂ ਵੱਖਰੀ ਗੱਲ ਹੈ। ਸੋ ਅੱਜ ਜਿਹੜਾ ਇਹ ਫੈਸਲਾ ਆਇਆ, ਇਹ ਫੈਸਲਾ ਤੁਹਾਨੂੰ ਕਿੱਦਾਂ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਨੂੰ ਲੱਗਦਾ ਹੈ ਕਿ ਜਿਵੇਂ ਮਰਜ਼ੀ ਹੈ, ਪਰ ਕਰਤਾਰਪੁਰ ਦੇ ਲਾਂਘੇ ਰਾਹੀਂ ਨਨਕਾਣਾ ਸਾਹਿਬ ਜਾਣ ਦੇਣ ਦਾ ਫੈਸਲਾ ਸਹੀ ਹੈ, ਇਹਦਾ ਸਵਾਗਤ ਹੋਣਾ ਚਾਹੀਦਾ ਹੈ। ਤੁਸੀਂ ਕੀ ਸੋਚਦੇ ਹੋ? ਬਹੁਤ ਮਿਹਰਬਾਨੀ।